ਸਾਰੇ ਸਟਾਫ ਦਾ ਮੈਂ ਧੰਨਵਾਦ ਕਰਨਾ ਚਾਹਾਂਗਾ ਕਿ ਤੁਹਾਨੂੰ ਐਡਰੈਸ ਕਰਨ ਦਾ ਸਮਾਂ ਦਿੱਤਾ ਹੈ। ਅੱਜ ਤੁਹਾਡੇ ਕੋਲ ਆਪਾਂ ਲੈ ਕੇ ਆਏ ਹਾਂ ਦੋ ਇਵੈਂਟ, Cyclothon ਔਰ ਇੱਕ ਕੁਇਜ਼ ਕੰਪੀਟੀਸ਼ਨ। ਦੋਨਾਂ ਬਾਰੇ ਪਤਾ ਕਿਸੇ ਨੂੰ? ਕੀ ਪਤਾ ਬੇਟੇ?
Cyclothon ਬਾਰੇ ਪਤਾ ਹੈ।
ਹਾਂਜੀ।
ਉਹ 'ਚ ਸਾਈਕਲ ਰੇਸ ਹੁੰਦੀ ਹੈ।
ਤੁਹਾਡੇ ਵਿੱਚ ਸਾਈਕਲ ਤੇ ਕੌਣ ਕੌਣ ਆਉਂਦਾ? ਮੈਂ Cyclothon ਤੋਂ ਸਟਾਰਟ ਕਰਦਾ ਤੁਹਾਨੂੰ। Cyclothon 4.0 Sachdeva Stocks ਵੱਲੋਂ ਕਰਵਾਇਆ ਜਾ ਰਿਹਾ ਹੈ ਔਰ 10 ਨਵੰਬਰ ਨੂੰ Cyclothon ਹੋਣਾ ਹੈ ਲਾਜਵੰਤੀ ਸਟੇਡੀਅਮ, ਠੀਕ ਹੈ ਜੀ। ਇਸ ਦੀ ਨਾਰਮਲ ਜਿਹੜੀ 25 ਰੁਪਏ ਰਜਿਸਟ੍ਰੇਸ਼ਨ ਫੀਸ ਰੱਖੀ ਗਈ ਹੈ। ਉਹਦਾ ਪਰਪਸ ਸਿਰਫ ਇੰਨਾ ਹੈ ਕਿ ਇਸ Cyclothon ਦੇ ਨਾਲ ਹੁਸ਼ਿਆਰਪੁਰ ਦਾ ਨਾਮ ਗਿਨੀਜ਼ ਵਰਲਡ ਬੁੱਕ ਰਿਕਾਰਡ ਦੇ ਵਿੱਚ ਜਾਣਾ ਹੈ। ਗਿਨੀਜ਼ ਵਰਲਡ ਬੁੱਕ ਬਾਰੇ ਪਤਾ ਕਿਸੇ ਨੂੰ? ਪਤਾ?
ਬੇਟਾ, ਗਿਨੀਜ਼ ਬੁੱਕ ਦਾ ਨਹੀਂ ਪਤਾ?
जो वर्ल्ड में रिकॉर्ड हैं, उसका नाम गिनीज बुक में आता है।
ਵਰਲਡ ਰਿਕਾਰਡ ਬਣਾਉਂਦਾ ਹੈ, ਉਹਨੂੰ ਗਿਨੀਜ਼ ਬੁੱਕ ਉਹਦੇ ਵਿੱਚ ਦਰਜ ਹੁੰਦਾ।
ਗਿਨੀਜ਼ ਵਰਲਡ ਬੁੱਕ ਦੇ ਵਿੱਚ ਇੱਕ ਰਿਕਾਰਡ ਹੈ, ਕੋਈ 64 ਤੋਂ 65 ਦਾ ਸਾਈਕਲਿਸਟ ਦਾ ਇਵੈਂਟ ਸਾਰਿਆਂ ਤੋਂ ਵੱਡਾ ਹੋਇਆ ਹੈ ਔਰ ਹੁਸ਼ਿਆਰਪੁਰ ਦੇ ਵਿੱਚ ਇਸ ਵਾਰ 10,000 ਪਲੱਸ ਸਾਈਕਲਿਸਟ ਦਾ ਇਵੈਂਟ ਕੀਤਾ ਜਾਣਾ ਹੈ, ਜਿਸ ਦੇ ਨਾਲ ਉਹ ਰਿਕਾਰਡ ਬ੍ਰੇਕ ਕਰਕੇ ਵਰਲਡ ਰਿਕਾਰਡ ਇੱਕ ਬਣਨਾ ਹੈ, ਹੁਸ਼ਿਆਰਪੁਰ ਦਾ ਨਾਮ ਉਹਦੇ ਵਿੱਚ ਜਾਣਾ ਹੈ ਔਰ ਸਾਡੇ ਸ਼ਹਿਰ ਦਾ ਨਾਮ ਜਾਣਾ ਹੈ ਤਾਂ ਸਾਨੂੰ ਸਾਰਿਆਂ ਨੂੰ ਹੀ ਉਸ ਚੀਜ਼ ਦੀ ਖੁਸ਼ੀ ਹੋਣੀ ਚਾਹੀਦੀ ਹੈ ਔਰ ਤੁਹਾਡੀ ਸਾਰਿਆਂ ਦੀ ਹੈਲਪ ਦੇ ਨਾਲ ਹੀ ਜਾਣਾ ਹੈ। ਪ੍ਰਿੰਸੀਪਲ ਮੈਡਮ ਦੇ ਕੋਲ ਲਿੰਕ ਆ ਚੁੱਕਿਆ ਹੋਇਆ, ਮੇਰੇ ਹਿਸਾਬ ਨਾਲ ਉਹਨਾਂ ਨੇ ਰਜਿਸਟ੍ਰੇਸ਼ਨ ਸਟਾਰਟ ਵੀ ਕਰਵਾਤੀ ਹੋਈ ਹੈ ਤੇ ਸਭ ਨੇ ਆਪਾਂ ਰਜਿਸਟ੍ਰੇਸ਼ਨ ਕਰਵਾਉਣੀ ਹੈ। ਸਾਈਕਲ ਜੋ ਚਲਾਉਂਦੇ ਆ, ਜੋ ਨਹੀਂ ਚਲਾਉਂਦੇ ਜਾਂ ਜਿਨ੍ਹਾਂ ਕੋਲ ਸਾਈਕਲ ਨਹੀਂ ਲੈ ਕੇ ਆਉਂਦੇ, ਘਰੇ ਹੈਗੇ ਆ, ਸਾਰੇ ਇੱਕ ਵਾਰ ਰਜਿਸਟ੍ਰੇਸ਼ਨ ਜ਼ਰੂਰ ਕਰਵਾਓ ਔਰ ਜੋ ਐਜ਼ ਏ ਵਲੰਟੀਅਰ ਵੀ ਕਰਨਾ ਚਾਹੁੰਦੇ ਆ, ਉਹ ਵੀ ਐਜ਼ ਏ ਵਲੰਟੀਅਰ ਰਜਿਸਟ੍ਰੇਸ਼ਨ ਕਰਵਾ ਸਕਦੇ ਆ। ਦੂਸਰਾ ਹੈ ਸਾਡੇ ਕੋਲ quiz competition Diamond of Knowledge 3, ਜਿਸ ਦਾ ਸਾਡਾ ਇਸ ਵਾਰ ਥਰਡ ਸੈਸ਼ਨ ਹੋ ਜਾ ਰਿਹਾ ਹੈ, ਜਿਸ ਦੇ ਵਿੱਚ ਦੋ ਏਜ ਕੈਟਾਗਰੀ ਹੈ, 12 ਤੋਂ 16 ਸਾਲ ਤੇ 16 ਤੋਂ 26 ਸਾਲ, ਜਿਸ ਦੇ ਵਿੱਚ ਤੁਹਾਨੂੰ ਸ਼ਾਮ ਦੇ ਸਮੇਂ ਤੁਹਾਡੇ ਫੋਨ ਦੇ ਉੱਪਰ ਤੁਹਾਨੂੰ ਸਵਾਲ ਆ ਜਾਇਆ ਕਰਨਾ, ਤੁਸੀਂ ਆਪਣੇ ਪੇਰੈਂਟਸ ਦੀ ਹੈਲਪ ਦੇ ਨਾਲ ਉਹਦਾ ਜਵਾਬ ਦੇਣਾ। ਚਾਰ ਰਾਊਂਡ ਇਹਦੇ ਆਨਲਾਈਨ ਚੱਲਣੇ ਨੇ ਔਰ ਲਾਸਟ ਰਾਊਂਡ ਇਸ ਦਾ ਫਾਈਨਲ ਆਫਲਾਈਨ ਹੋਏਗਾ 17 ਨਵੰਬਰ ਨੂੰ।
ਹੁੰਦੀ ਹੈ ਔਰ ਆਪਣੇ Sachdeva Stocks ਤੇ ਜਾ ਕੇ ਇਹ ਫਿਨਿਸ਼ ਹੁੰਦੀ ਹੈ। ਬਹੁਤ ਅੱਛਾ ਉਪਰਾਲਾ ਹੈ ਜਿਹੜਾ ਇਹ ਕਰ ਰਹੇ ਆ। ਹੁਣ ਦੇਖੋ, ਸਕੂਟੀਆਂ ਆਉਣ ਨਾਲ ਆਪਣੇ ਸਾਈਕਲ ਦਾ ਕਲਚਰ ਹੀ ਖਤਮ ਹੋ ਗਿਆ ਸੀ, ਪਰ ਆਪਣੀ ਸਿਹਤ ਵਾਸਤੇ ਸਾਈਕਲਿੰਗ ਕਰਨੀ ਜ਼ਰੂਰੀ ਹੈ। ਇਹ ਤੁਹਾਨੂੰ ਸਭ ਨੂੰ ਪਤਾ ਹੈ ਨਾ? ਆਪਾਂ ਕਿਸੇ ਵੀ ਐਕਸਰਸਾਈਜ਼ ਵਿੱਚ ਪਾਰਟਿਸਿਪੇਟ ਨਹੀਂ ਕਰ ਰਹੇ, ਤਾਂ ਇਹ ਬਹੁਤ ਅੱਛਾ ਉਪਰਾਲਾ ਹੈ। ਇੱਕ ਤਾਂ ਸਿਹਤ ਦਾ ਆਪਣੇ ਬੈਨੀਫਿਟ ਹੈ, ਦੂਸਰਾ ਬੈਸਟ ਪਾਰਟ ਹੈ ਕੀ ਹੈ ਕਿ ਹੁਸ਼ਿਆਰਪੁਰ ਦਾ ਨਾਮ ਕਾਹਦੇ ਵਿੱਚ ਆਣਾ? ਸਰ ਨੇ ਕੀ ਦੱਸਿਆ ਉਹਨੇ? ਕਿਹੜੀ ਬੁੱਕ ਹੈ ਉਹ?
Guinness Book of World Record, ਉਹਦੇ 'ਚ ਬਹੁਤ ਜਿੰਨੇ ਵੀ ਵਰਲਡ ਵਿੱਚ ਕੋਈ ਵੀ ਕਿਸੇ ਵੀ ਤਰ੍ਹਾਂ ਦਾ ਰਿਕਾਰਡ ਕਾਇਮ ਕਰਦਾ ਹੈ, ਤਾਂ ਉਹਦੇ ਵਿੱਚ ਉਹਦਾ ਨਾਮ ਦਰਜ ਕੀਤਾ ਜਾਂਦਾ ਹੈ। ਔਰ ਕਿੰਨੇ ਮਾਣ ਦੀ ਗੱਲ ਹੋਗੀ ਕਿ ਜੇ ਸਾਡਾ ਹੁਸ਼ਿਆਰਪੁਰ ਦਾ ਨਾਮ ਉਹਦੇ ਵਿੱਚ ਆਏਗਾ। ਤਾਂ ਜਿੰਨੇ ਤੁਸੀਂ ਮੈਕਸਿਮਮ ਸਟੂਡੈਂਟਸ ਪਾਰਟਿਸਿਪੇਟ ਕਰ ਸਕਦੇ ਹੋ, ਔਰ ਜੇ ਤੁਹਾਡੇ ਆਸ-ਪਾਸ ਵੀ ਕੋਈ ਨੋਨ ਹੈ ਜਿਹਦੇ ਕੋਲ ਇਹ ਸਾਈਕਲ ਹੈ, ਚਲਾ ਸਕਦਾ ਹੈ, 4 ਸਾਲ ਤੋਂ ਉੱਪਰ ਦੀ ਉਹਦੀ ਉਮਰ ਹੈ, ਉਹ ਹਰ ਕੋਈ ਪਾਰਟਿਸਿਪੇਟ ਕਰ ਸਕਦਾ ਹੈ। ਤੁਸੀਂ ਉਹਦੇ ਨਾਲ ਉਹ ਸਿਰਫ ਰਜਿਸਟ੍ਰੇਸ਼ਨ ਲਿੰਕ ਸ਼ੇਅਰ ਕਰਨਾ ਹੈ, ਸਾਡੇ ਤੋਂ ਲੈ ਲਿਓ, ਉਹ ਲਿੰਕ ਉਸ ਨਾਲ ਸ਼ੇਅਰ ਕਰ ਦਿਓ। ਨੋਮੀਨਲ ਫੀਸ ਹੈ 25 ਰੁਪਏ, ਜਿਹਦੇ ਵਿੱਚ ਤੁਹਾਨੂੰ ਉੱਥੇ ਟੀ-ਸ਼ਰਟਸ ਵੀ ਮਿਲਣਗੀਆਂ ਔਰ ਰਿਫਰੈਸ਼ਮੈਂਟ ਵੀ ਮਿਲੇਗੀ। ਤਾਂ ਮੈਕਸਿਮਮ ਆਪਾਂ ਕੋਸ਼ਿਸ਼ ਕਰਨੀ ਹੈ ਕਿ ਆਪਣੇ ਸ਼ਹਿਰ ਵਾਸਤੇ, ਲੋਕਾਂ ਵਾਸਤੇ ਕਿ ਸਾਡਾ ਨਾਮ ਉੱਪਰ ਆਏ ਤਾਂ ਸਾਡੇ ਲਈ ਮਾਣ ਦੀ ਗੱਲ ਹੈ। ਔਰ ਦੂਸਰਾ, ਸਰ ਨੇ ਤੁਹਾਨੂੰ ਦੱਸਿਆ ਹੀ ਹੈ ਉਹ ਕਿੱਥੋਂ ਆਏ ਆ, ਬਲਬਲ ਸੇਵਾ ਸੁਸਾਇਟੀ ਤੋਂ। ਮੈਮ ਨੇ ਬਹੁਤ ਕਲੀਅਰਲੀ ਤੁਹਾਨੂੰ ਦੱਸਿਆ, ਉਹਨਾਂ ਦਾ ਮਕਸਦ ਹੀ ਸੇਵਾ ਕਰਨਾ ਹੈ। ਤਾਂ ਉਹ ਵੀ ਇੱਕ ਉਪਰਾਲਾ ਹੀ ਹੈ ਕੁਇਜ਼ ਕੰਪੀਟੀਸ਼ਨ ਦੇ ਰਾਹੀਂ। ਉਹ ਇਹ ਕਰਦੇ ਆ ਕਿ ਜਿਹੜੇ ਬੱਚੇ ਡਿਜ਼ਰਵਿੰਗ ਹੋ ਤੁਸੀਂ ਅਲਟੀਮੇਟਲੀ ਗਰਾਊਂਡਸ ਵਿੱਚੋਂ, ਉਹਨਾਂ ਨੂੰ ਸਕਾਲਰਸ਼ਿਪ ਦੇਣ ਦਾ ਇੱਕ ਬਹਾਨਾ ਹੈ ਕਿ ਇੱਕ ਤਰ੍ਹਾਂ ਦੇ ਪੈਸਿਆਂ ਦੇ ਵਿੱਚੋਂ ਤੁਹਾਨੂੰ ਸਕਾਲਰਸ਼ਿਪ ਦਿੰਦੇ ਆ। ਉਹਦਾ ਪੈਮਾਨਾ ਕੀ ਰੱਖਦੇ? ਜੇ ਆਪਾਂ ਨੂੰ ਕੋਈ ਸਾਰੇ ਹੀ ਕਹਿ ਦੇਣ ਕਿ ਸਾਨੂੰ ਉੱਥੇ ਪੈਸੇ ਵੰਡੇ ਜਾ ਰਹੇ ਆ, ਤਾਂ ਅਸੀਂ ਸਾਰੇ ਹੀ ਕਹੀਏ ਮੈਨੂੰ ਵੀ ਮਿਲਣੇ ਚਾਹੀਦੇ, ਮੈਂ ਵੀ ਲੋੜਵੰਦ ਹਾਂ। ਤਾਂ ਉਹਦਾ ਇੱਕ ਪੈਮਾਨਾ ਰੱਖਤਾ ਕਿ ਇੱਕ ਕੁਇਜ਼ ਕੰਪੀਟੀਸ਼ਨ ਕੰਡਕਟ ਕਰਨਾ ਹੈ। ਕਰਨੀ ਸੇਵਾ ਹੀ ਹੈ, ਪਰ ਇੱਕ ਕੁਇਜ਼ ਕੰਪੀਟੀਸ਼ਨ ਦੇ ਮੱਦੇਨਜ਼ਰ ਰੱਖਦੇ ਉਹਨੂੰ ਨਾਲ ਲੈ ਕੇ ਤਾਂ ਕੁਇਜ਼ ਕੰਪੀਟੀਸ਼ਨ ਛੋਟਾ ਜਿਹਾ ਕੰਡਕਟ ਕਰਨਗੇ। ਉਹਦੇ ਵਿੱਚ ਜਿਹੜੇ ਟੌਪਰਸ ਹੋਣਗੇ, ਉਹਨਾਂ ਨੂੰ ਉਹ ਸਕਾਲਰਸ਼ਿਪ ਇਨਾਮ ਵਜੋਂ ਦਿੱਤੀ ਜਾਏਗੀ। ਤਾਂ ਮੈਂ ਉਮੀਦ ਕਰਦੀ ਹਾਂ ਮੈਕਸਿਮਮ ਸਟੂਡੈਂਟਸ ਨੇ ਕੋਸ਼ਿਸ਼ ਕਰਨੀ ਹੈ, ਜਿਹਨੇ ਵੀ ਰਜਿਸਟ੍ਰੇਸ਼ਨ ਕਰਾਉਣਾ ਚਾਹੁੰਦੇ ਹੋ ਵੀ ਮੈਂ ਉਸ ਦੇ ਵਿੱਚ ਪਾਰਟਿਸਿਪੇਟ ਕਰਨੀ ਹੈ, ਤੁਹਾਡੇ ਦੋ ਟੀਚਰਸ ਦਾ ਆਲਰੇਡੀ ਐਨਰੋਲਡ ਹੈ, ਕਵਿਤਾ ਮੈਮ ਔਰ ਸੰਦੀਪ ਮੈਮ। ਤੁਸੀਂ ਉਹਨਾਂ ਨਾਲ ਕੰਟੈਕਟ ਕਰਕੇ ਆਪਣੀ ਰਜਿਸਟ੍ਰੇਸ਼ਨ Cyclothon ਵਾਸਤੇ ਵੀ ਕਰਵਾ ਸਕਦੇ ਹੋ ਔਰ ਕੁਇਜ਼ ਕੰਪੀਟੀਸ਼ਨ ਦੇ ਜਿਹੜੇ
ਤੇ ਅੱਜ ਕੁਇਜ਼ ਕੰਪੀਟੀਸ਼ਨ ਅਤੇ Cyclothon ਦੀ ਪ੍ਰਮੋਸ਼ਨ ਦੇ ਵਿੱਚ ਸੱਤਵੇਂ ਦਿਨ ਅਸੀਂ ਆਏ ਹਾਂ ਸੈਕੰਡਰੀ ਸਕੂਲ ਨਈ ਆਬਾਦੀ ਦੇ ਵਿੱਚ। ਮੈਡਮ ਦੀਪਤੀ ਜੀ ਪ੍ਰਿੰਸੀਪਲ ਅਤੇ ਪੂਰੇ ਸਟਾਫ ਦੀ ਅਗਵਾਈ ਦੇ ਵਿੱਚ ਅਸੀਂ ਬਾਈ ਕਲਾਸ, ਇਕੱਲੀ ਇਕੱਲੀ ਕਲਾਸ ਵਿੱਚ ਜਾ ਕੇ ਬੱਚਿਆਂ ਨੂੰ ਪ੍ਰਮੋਟ ਕੀਤਾ ਹੈ ਕੁਇਜ਼ ਕੰਪੀਟੀਸ਼ਨ ਬਾਰੇ ਅਤੇ Cyclothon ਬਾਰੇ, ਜੋ 10 ਨਵੰਬਰ ਨੂੰ ਹੋ ਰਿਹਾ ਹੈ ਅਤੇ ਕੁਇਜ਼ ਕੰਪੀਟੀਸ਼ਨ ਜੋ 17 ਨਵੰਬਰ ਨੂੰ ਫਾਈਨਲ ਹੈ। ਪਹਿਲਾਂ ਆਨਲਾਈਨ ਚੱਲੇਗਾ। ਔਰ ਮੈਡਮ ਦੀਪਤੀ ਜੀ ਨੂੰ ਮੈਂ ਕਹਾਂਗਾ ਕਿ ਤੁਸੀਂ ਆਪਣੇ ਥੋੜ੍ਹੇ ਜਿਹੇ ਵਿਚਾਰ ਪੇਸ਼ ਕਰਿਓ Cyclothon ਬਾਰੇ ਵੀ ਔਰ Diamond of Knowledge quiz competition ਬਾਰੇ।
ਹਾਂ, ਸ਼ੁਕਰੀਆ Harkrishann sir. Cyclothon ਰੈਲੀ ਜਿਹੜੀ Sachdeva Stocks ਵੱਲੋਂ ਹਰ ਸਾਲ ਕਰਾਈ ਜਾਂਦੀ ਹੈ, ਬਹੁਤ ਹੀ ਅੱਛਾ ਉਪਰਾਲਾ ਹੈ ਜਿਹੜਾ ਸਰ ਵੱਲੋਂ ਕੰਡਕਟ ਕੀਤਾ ਜਾਂਦਾ ਹੈ ਜੀ। ਔਰ ਅਸੀਂ ਕੋਸ਼ਿਸ਼ ਕਰਾਂਗੇ ਕਿ ਸਾਡੇ ਮੈਕਸਿਮਮ ਸਟੂਡੈਂਟਸ Cyclothon ਦੇ ਵਿੱਚ ਪਾਰਟਿਸਿਪੇਟ ਕਰਨ ਔਰ ਬੱਚੇ ਹੁਸ਼ਿਆਰਪੁਰ ਦਾ ਨਾਮ Guinness Book of World Record ਵਿੱਚ ਦਰਜ ਹੋਏ। ਔਰ ਬਲਬਲ ਸੁਸਾਇਟੀ ਸੇਵਾ ਸੁਸਾਇਟੀ ਵੱਲੋਂ ਕਰਵਾਏ ਗਏ ਕੁਇਜ਼ ਕੰਪੀਟੀਸ਼ਨ ਵਿੱਚ ਉਹਦਾ ਮੈਂ ਖੁਦ ਵੀ ਇੱਕ ਹਿੱਸਾ ਰਹੀ ਹਾਂ। ਬਹੁਤ ਅੱਛਾ ਉਪਰਾਲਾ ਹੈ ਜੀ ਬੱਚਿਆਂ ਨੂੰ ਸਕਾਲਰਸ਼ਿਪ, ਬੱਚਿਆਂ ਦੀ ਹੈਲਪ ਕਰਨ ਦਾ, ਔਰ ਪੂਰਾ ਹੀ ਸਕੂਲ ਕੋਸ਼ਿਸ਼ ਕਰੂਗਾ ਜੀ ਮੈਕਸਿਮਮ ਸਟੂਡੈਂਟ ਦੋਨਾਂ ਹੀ ਇਵੈਂਟ ਵਿੱਚ ਪਾਰਟਿਸਿਪੇਟ ਕਰਕੇ ਇਸ ਸੇਵਾ ਦਾ ਹਿੱਸਾ ਬਣ ਸਕੇ। Thank you.
ਸੋ ਮੈਂ ਦੀਪਤੀ ਮੈਡਮ ਦਾ ਬਹੁਤ ਧੰਨਵਾਦ ਕਰਦਾ ਕਿ ਸਾਨੂੰ ਉਹਨਾਂ ਨੇ ਆਪਣੀ ਗੱਲ ਰੱਖਣ ਦਾ ਮੌਕਾ ਦਿੱਤਾ। ਸੋ ਬਹੁਤ ਬਹੁਤ ਧੰਨਵਾਦ ਜੀ।
Thank you sir.